ਦਾ ਬਿਲਕੁਲ ਠੀਕ ਹੈ ਜੇ ਜੰਗ ਸਿੰਘ ਠੀਕ ਸੀ ਤਾਂ ਇਹ ਆਪਣੀ ਜਗਾ ਠੀਕ ਜੋ ਔਰਤਾ ਨੇ ਕੀਤਾ ਉਹਨਾਂ ਨੂੰ ਇਹ ਸਿੱਖਿਆ ਮਿਲ ਜਾਣੀ ਚਾਹੀਦੀ ਹੈ ਕਿ ਜੇ ਸ਼ਸਤਰ ਹੱਥ 'ਚ ਹੋਵੇ ਤਾਂ ਕੋਈ ਗੈਰ ਥੋਡੀ ਚੁੰਨੀ ਨੂੰ ਹੱਥ ਨਹੀਂ ਪਾ ਸਕਦਾ ਇਹ ਧੀਆਂ ਵਾਸਤੇ ਹੈ ਫਿਲਮ ਉਹ ਦੇਖਣ ਕਿ ਜਿਹੜੇ ਕਹਿ ਦਿੰਦੇ ਨਾ ਜੀ ਮੈਨੂੰ ਕਿਸੇ ਨੇ ਛੇੜਤਾ ਮੈਨੂੰ ਆਹ ਕਰਤਾ ਤੇ ਜੇ ਹੱਥ ਸ਼ਸਤਰ ਹੋਵੇ ਤੇ ਫਿਰ ਗੱਲ ਕੀ ਇਸ ਕਰਕੇ ਸ਼ਸਤਰ ਵਿਦਿਆ ਬਾਣੀ ਵਿਦਿਆ ਰੱਬ ਦੀ ਵਿੱਦਿਆ ਤੇ ਆ ਜਿਹੜੀ ਕਲਾ ਹੈ ਨਾ ਕਲਾਕਾਰ ਤੇ ਸਪੋਰਟਸਮੈਨ ਫਕੀਰ ਹੁੰਦਾ ਤੇ ਉਹਦਾ ਕੋਈ ਧਰਮ ਨਹੀਂ ਹੁੰਦਾ ਉਹਦਾ ਕੋਈ ਉੱਚੀ ਨੀਚੀ ਨਹੀਂ ਹੁੰਦੀ ਉਹ ਰੱਬ ਦਾ ਬੰਦਾ ਹੁੰਦਾ ਤੇ ਰੱਬ ਹੀ ਬੋਲਦਾ ਇਹਨਾਂ ਤੇ ਰੱਬ ਹੀ ਦਿਖਦਾ ਆ ਰੱਬ ਕੰਮ ਕਰਦਾ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਹੈ ਜੀ ਇੰਡਸਟਰੀ ਚ ਇੱਕ ਮਿਹਰ ਦਾ ਸਾਥ ਦੇਣਾ ਕਿੰਨਾ ਜ਼ਰੂਰੀ ਹੈ ਅਸੀਂ ਤੁਹਾਡੇ ਕੋਲ ਇਹ ਤਾਂ ਸਵਾਲ ਤੁਸੀਂ ਤੁਹਾਡਾ ਸਵਾਲ ਹੀ ਨਹੀਂ ਹੈਗਾ ਕਾਕਾ ਜੀ ਸਾਥ ਦਾ ਵੈਸੇ ਵੀ ਆਪਾਂ ਜੰਮੇ ਸਿੱਖ ਦੂਜੀ ਦਾ ਦੇਖਣ ਵਾਸਤੇ ਇੱਕ ਦੂਜੀ ਦੀ ਖੁਸ਼ੀ ਜੀ ਹਾਂ ਨਾ ਕੋਈ ਕੈਮਰਾ ਮੇਰੇ ਨਾਲ ਆ ਜੁਗਾ ਤੂੰ ਮੇਰਾ ਇੱਧਰ ਆ ਨਾ ਫਿਰ ਸਾਹਮਣੇ ਹਾਂ ਇੱਧਰ ਆ ਇਹ ਸਵਾਲ ਨਹੀਂ ਕਰੀਦਾ ਸਵਾਲ ਇਹ ਹੈ ਕਿ ਆਪਾਂ ਜੰਮੇ ਇੱਕ ਦੂਜੇ ਨੂੰ ਜਫੀਆਂ ਪਾਉਣ ਵਾਸਤੇ ਲਿਫਟ ਕਰਨ ਵਾਸਤੇ ਇੱਕ ਦੂਜੀ ਦੀ ਪਰਫਾਰਮੈਂਸ ਕਿਆ ਬਾਤ ਹੈ ਇਹ ਜੇ ਆਪਾਂ ਸਿੱਖ ਲਈ ਹੈ ਨਾ ਤਾਂ ਮੈਂ ਕਹਿੰਦਾ ਪੰਜਾਬ ਬਹੁਤ ਤਰੱਕੀ ਕਰ ਜੇ ਪਰ ਇਸ ਦੇ ਬਾਵਜੂਦ ਵੀ ਜੋ ਅੱਜ ਪੰਜਾਬ ਨੂੰ ਮਿਲਿਆ ਐ ਐਡਾ ਵੱਡਾ ਐਕਟਰ ਲਾ ਜਿੱਥੇ ਮਰਜ਼ੀ ਖੜਾ ਕਰਦੇ ਮੈਂ ਤਾਂ ਕਦੇ ਇਮੇਜਨ ਵੀ ਨਹੀਂ ਕਰ ਸਕਦਾ ਵੀ ਇੱਕ ਐਸਾ ਐਕਟਰ ਪੈਦਾ ਹੋਊਗਾ ਜਿਹੜਾ ਸਕਰੀਨ ਵੀ ਸ਼ਰਮਿੰਦਾ ਹੋ ਜਾਏ ਇਹ ਪਹਿਲੀ ਵਾਰੀ ਵੇਖਿਆ ਮੈਂ ਸ਼ੋਲੇ ਚ ਗੱਬਰ ਸਿੰਘ ਨੂੰ ਦੇਖਿਆ ਮੈਂ ਵਿਨੋਦ ਖੰਨਾ ਨੂੰ ਮੇਰਾ ਗੋ ਮੇਰਾ ਦੇਸ਼ ਦੇਖਿਆ ਤੇ ਅੱਜ ਕੁਲਿੰਦਰ ਨੂੰ ਦੇਖਿਆ ਅੱਜ ਫਿਰ ਵੱਡਾ ਵੱਡਾ ਅਸ਼ੀਰਵਾਦ ਮਿਲ ਗਿਆ ਜੀ ਇਹ ਮਤਲਬ ਸਾਰੇ ਅਵਾਰਡਸ ਤੋਂ ਉੱਪਰ ਹੈ ਬਾਪੂ ਜੀ ਦੇ ਸ਼ਬਦ ਦੇ ਬੋਲ ਮਤਲਬ ਕਿਸੇ ਵੀ ਅਵਾਰਡ ਤੋਂ ਉੱਪਰ ਕਿਸੇ ਵੀ ਅਵਾਰਡ ਤੋਂ ਮਤਲਬ ਮੈਂ ਇਹ ਕਰਦਾਰ ਨਹੀਂ ਹੋਣਾ ਤੁਹਾਡੇ ਲਈ ਇਹ ਬਸ ਇਹ ਤਾਂ ਰੱਬ ਹੀ ਕਰਵਾ ਗਿਆ ਇਹ ਮਤਲਬ ਬੰਦਾ ਆਪ ਨਹੀਂ ਕਰਦਾ ਇਦਾਂ ਦੇ ਕੰਮ ਹੋ ਜਾਂਦੇ ਆ ਬਹੁਤ ਬਹੁਤ ਸ਼ੁਭ ਮੁਬਾਰਕਾਂ ਦਿਲਾ ਕਰਦੇ ਕਿ ਫਿਲਮ ਉਹਦਾ ਚੰਗਾ ਕੰਮ ਕਰਕੇ ਜਾਵੇ ਥੈਂਕ ਯੂ ਇਹ ਸੁਪਰ ਹਿੱਟ ਫਿਲਮ ਹੈ ਇਹ ਬਹੁਤ ਵੱਡੀ ਫਿਲਮ ਹੈ ਤੁਹਾਨੂੰ ਵੀ ਪਤਾ ਹੈ ਕਿ ਜ਼ਿੰਦਗੀ 'ਚ ਹਰ ਚੀਜ਼ ਪਰੋਈ ਗਈ ਹੈ ਕਿ ਸ਼ਰਮੋ ਹਿਆ ਕੀ ਹੁੰਦੀ ਹੈ ਖਾਨਦਾਨ ਕੀ ਹੁੰਦਾ ਇੱਕ ਆਪਣੇ ਪਰਿਵਾਰ ਪਿੱਛੇ ਮਰ ਜਾਣਾ ਮਿਟ ਜਾਣਾ ਉਹ ਕੀ ਹੁੰਦਾ ਸੋ ਆਈ ਥਿੰਕ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਾਰੇ ਕਰਦਾਨਾਂ 'ਚ ਕਮਾਲ ਕੀਤਾ ਬੀਬਾ ਜੀ ਨੇ ਆਪਣਾ ਕਮਾਲ ਦਾ ਕੰਮ ਕੀਤਾ ਜਿਹਨੇ ਅਖੀਰ 'ਚ ਉਹ ਵੈਪਨ ਚਲਾਇਆ ਜੋ ਜਿਹੜੀ ਆਪਣੀ ਬੀਟੀਆ ਜਿਹੜੀ ਹੀਰੋਇਨਾ ਨੇ ਬੜਾ ਸੋਹਣਾ ਹਰ ਬੰਦੇ ਦਾ ਇੱਕ ਪਿਆਰ ਮੁਹੱਬਤ ਦੀ ਬੜੀ ਬਿਲਕੁਲ ਠੀਕ ਹੈ ਜੇ ਜੰਗ ਸਿੰਘ ਠੀਕ ਸੀ ਪਰ ਇਹ ਆਪਣੀ ਜਗਾ ਠੀਕ ਜੋ ਔਰਤਾ ਨੇ ਕੀਤਾ ਉਹਨਾਂ ਨੂੰ ਇਹ ਸਿੱਖਿਆ ਮਿਲ ਜਾਣੀ ਚਾਹੀਦੀ ਹੈ ਕਿ ਜੇ ਸ਼ਸਤਰ ਹੱਥ 'ਚ ਹੋਵੇ ਤਾਂ ਕੋਈ ਗੈਰ ਤੁਹਾਡੀ ਚੁੰਨੀ ਨੂੰ ਹੱਥ ਨਹੀਂ ਪਾ ਸਕਦਾ ਇਹ ਧੀਆਂ ਵਾਸਤੇ ਹੈ ਫਿਲਮ ਉਹ ਦੇਖਣ ਕਿ ਜਿਹੜੇ ਕਹਿ ਦਿੰਦੇ ਨਾ ਜੀ ਮੈਨੂੰ ਕਿਸੇ ਨੇ ਛੇੜਤਾ ਮੈਨੂੰ ਆਹ ਕਰਤਾ ਤੇ ਜੇ ਹੱਥ ਸ਼ਸਤਰ ਹੋਵੇ ਤੇ ਫਿਰ ਗੱਲ ਕੀ ਇਸ ਕਰਕੇ ਸ਼ਸਤਰ ਵਿਦਿਆ ਬਾਣੀ ਵਿਦਿਆ ਰੱਬ ਦੀ ਵਿਦਿਆ ਤੇ ਆ ਜਿਹੜੀ ਕਲਾ ਹੈ ਨਾ ਕਲਾਕਾਰ ਤੇ ਸਪੋਰਟਸਮੈਨ ਫਕੀਰ ਹੁੰਦਾ ਤੇ ਉਹਦਾ ਕੋਈ ਧਰਮ ਨਹੀਂ ਹੁੰਦਾ ਉਹਦਾ ਕੋਈ ਉੱਚੀ ਨੀਚੀ ਨਹੀਂ ਹੁੰਦੀ ਉਹ ਰੱਬ ਦਾ ਬੰਦਾ ਹੁੰਦਾ ਤੇ ਰੱਬ ਹੀ ਬੋਲਦਾ ਇਹਨਾਂ ਤੇ ਰੱਬ ਹੀ ਦਿਖਦਾ ਆ ਰੱਬ ਕੰਮ ਕਰਦਾ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਹੈ ਜੀ ਇੰਡਸਟਰੀ ਚ ਇੱਕ ਮਿਹਰ ਦਾ ਸਾਥ ਦੇਣਾ ਕਿੰਨਾ ਜ਼ਰੂਰੀ ਹੈ ਅਸੀਂ ਤੁਹਾਡੇ ਕੋਲ ਇਹ ਤਾਂ ਸਵਾਲ ਤੁਸੀਂ ਤੁਹਾਡਾ ਸਵਾਲ ਹੀ ਨਹੀਂ ਹੈਗਾ ਕਾਕਾ ਜੀ ਸਾਥ ਤਾਂ ਵੈਸੇ ਵੀ ਆਪਾਂ ਜੰਮੇ ਸੀ ਕਿ ਦੂਜੀ ਦਾ ਦੇਖਣ ਵਾਸਤੇ ਇੱਕ ਦੂਜੀ ਦੀ ਖੁਸ਼ੀ ਜੀ ਆ ਨਾ ਕੋਈ ਕੈਮਰਾਮੈਨ ਵਾਲਾ ਜੀ ਕੋ ਤੂੰ ਮੇਰਾ ਇੱਧਰ ਆ ਨਾ ਫਿਰ ਸਾਹਮਣੇ ਹਾਂ ਇੱਧਰ ਆ ਹਾਂ ਇੱਧਰ ਆ ਇਹ ਸਵਾਲ ਨਹੀਂ ਕਰੀਦਾ ਸਵਾਲ ਇਹ ਹੈ ਕਿ ਆਪਾਂ ਜੰਮੇ ਕਿ ਦੂਜੀ ਨੂੰ ਜੱਫੀਆਂ ਪਾਉਣ ਵਾਸਤੇ ਸੀ ਲਿਫਟ ਕਰਨ ਵਾਸਤੇ ਇੱਕ ਦੂਜੀ ਦੀ ਪਰਫਾਰਮੈਂਸ ਕੀ ਬਾਤ ਹੈ ਇਹ ਜੇ ਆਪਾਂ ਸਿੱਖ ਲਈ ਹੈ ਨਾ ਤਾਂ ਮੈਂ ਕਹਿੰਦਾ ਪੰਜਾਬ ਬਹੁਤ ਤਰੱਕੀ ਕਰ ਗਿਆ ਪਰ ਇਸ ਦੇ ਬਾਵਜੂਦ ਵੀ ਜੋ ਅੱਜ ਪੰਜਾਬ ਨੂੰ ਮਿਲਿਆ ਐ ਐਡਾ ਵੱਡਾ ਐਕਟਰ ਲਾ ਜਿੱਥੇ ਮਰਜ਼ੀ ਖੜਾ ਕਰਦੇ ਮੈਂ ਤਾਂ ਕਿਤੇ ਮੈਜਨ ਵੀ ਨਹੀਂ ਕਰ ਸਕਦਾ ਵੀ ਇੱਕ ਐਸਾ ਐਕਟਰ ਪੈਦਾ ਹੋਊਗਾ ਜਿਹੜਾ ਸਕਰੀਨ ਵੀ ਸ਼ਰਮਿੰਦਾ ਹੋਵੇ ਇਹ ਪਹਿਲੀ ਵਾਰ ਹੀ ਵੇਖਿਆ ਮੈਂ ਸ਼ੋਲੇ ਚ ਗੱਬਰ ਸਿੰਘ ਨੂੰ ਦੇਖਿਆ ਮੈਂ ਵਿਨੋਦ ਖੱਨਾ ਨੂੰ ਮੇਰਾ ਗਵਰ ਮੇਰਾ ਦੇਸ਼ ਦੇਖਿਆ ਤੇ ਅੱਜਕਲਿੰਦਰ ਨੂੰ ਦੇਖਿਆ ਅੱਜ ਫਿਰ ਵੱਡਾ ਵੱਡਾ ਆਸ਼ੀਰਵਾਦ ਮਿਲ ਗਿਆ ਜੀ ਇਹ ਮਤਲਬ ਸਾਰੇ ਵਾਰਡ ਤੋਂ ਉੱਪਰ ਹੈ ਬਾਪੂ ਜੀ ਦੇ ਸ਼ਬਦ ਦੇ ਬੋਲ ਮਤਲਬ ਕਿਸੇ ਵੀ ਵਾਰਡ ਤੋਂ ਉੱਪਰ ਕਿਸੇ ਵੀ ਅਵਾਰਡ ਤੋਂ ਪਰ ਮੈਂ ਇਹ ਕਰਦਾਰ ਨਹੀਂ ਮਾ ਤੁਹਾਡੇ ਲਈ ਇਹ ਬਸ ਇਹ ਤਾਂ ਰੱਬ ਹੀ ਕਰਵਾ ਗਿਆ ਇਹ ਮਤਲਬ ਬੰਦਾ ਆਪ ਨਹੀਂ ਕਰਦਾ ਇਦਾਂ ਦੇ ਕੰਮ ਹੋ ਜਾਂਦੇ ਬਹੁਤ ਬਹੁਤ ਸਰੀ ਮੁਬਾਰਕਾਂ ਦੁਆ ਕਰਦੇ ਕਿ ਤੁਹਾਨੂੰ ਮੌਲਾ ਨੇ ਚੰਗਾ ਕੰਮ ਕਰਕੇ ਜਾਈਏ ਥੈਂਕ ਯੂ ਇਹ ਸੁਪਰ ਹਿੱਟ ਫਿਲਮ ਹੈ ਇਹ ਬਹੁਤ ਵੱਡੀ ਫਿਲਮ ਹੈ ਤੁਹਾਨੂੰ ਵੀ ਪਤਾ ਹੈ ਕਿ ਜ਼ਿੰਦਗੀ 'ਚ ਹਰ ਚੀਜ਼ ਪਰੋਈ ਗਈ ਹੈ ਕਿ ਸ਼ਰਮੋ ਹਿਆ ਕੀ ਹੁੰਦੀ ਹੈ ਖਾਨਦਾਨ ਕੀ ਹੁੰਦਾ ਹੈ ਇੱਕ ਆਪਣੇ ਪਰਿਵਾਰ ਪਿੱਛੇ ਮਰ ਜਾਣਾ ਮਿਟ ਜਾਣਾ ਉਹ ਕੀ ਹੁੰਦਾ ਸੋ ਆਈ ਥਿੰਕ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਾਰੇ ਕਰਦਾਨਾਂ 'ਚ ਕਮਾਲ ਕੀਤਾ ਬੀਬਾ ਜੀ ਨੇ ਬੜਾ ਕਮਾਲ ਦਾ ਕੰਮ ਕੀਤਾ ਜਿਹਨੇ ਅਖੀਰ 'ਚ ਉਹ ਵੈਪਨ ਚਲਾਇਆ ਉਹ ਜਿਹੜੀ ਆਪਣੀ ਬੀਟੀਆ ਜਿਹੜੀ ਹੀਰੋਇਨ ਹਨ ਉਹਨੇ ਬੜਾ ਸੋਹਣਾ ਹਰ ਬੰਦੇ ਦਾ ਇੱਕ ਪਿਆਰ ਮੁਹੱਬਤ ਦੀ